ਇੱਕ ਬਾਦਸ਼ਾਹ ਦੀ ਆ ਉਹ ਬਾਦਸ਼ਾਹ ਸ਼ਿਕਾਰ ਜਾਂਦਾ ਹੁੰਦਾ ਇਹਦੇ ਲੜਕਾ ਦੀ ਇੱਕ ਰਾਜਕੁਮਾਰ ਉਹ ਚੋਬਰ ਹੋ ਗਿਆ ਜਦੋਂ ਉਹ ਕਹਿਣ ਲੱਗਿਆ ਪਿਤਾ ਜੀ ਹੁਣ ਸਹਕਾਰ ਮੈਂ ਜਾਇਆ ਕਰੂੰਗਾ ਉਹ ਕਹਿਣ ਲੱਗਿਆ ਵਜ਼ੀਰ ਨੂੰ ਕਹਿੰਦਾ ਕੋਈ ਨਹੀਂ ਭਾਈ ਇਹ ਵਗ ਜਾ ਕਰੇ ਸਹਕਾਰ ਹੁਣ ਫਿਰ ਉਹ ਲੜਕਾ ਜਾਗ ਗਿਆ ਉਹ ਲੜਕਾ ਲੱਗ ਗਿਆ ਫਿਰ ਬਾਹਰ ਸ਼ਿਕਾਰ ਖੇਡਣ ਉਹਦੇ ਨਾਲ ਸੈਨਿਕ ਵਗ ਜਾ ਕਰਨ ਦੋ ਵਜ਼ੀਰ ਬਗਜਾ ਕਰੇ ਵਹਰ ਸਕਾਰ ਖੇਡਿਆ ਕਰਨ ਇੱਕ ਦਿਨ ਕਿਤੇ ਜਦੋਂ ਸਕਾਰ ਜਾਣ ਲੱਗੇ ਵਜ਼ੀਰ ਕਹਿੰਦਾ ਵੀ ਅੱਜ ਜਿਹੜੇ ਬੰਦੇ ਦੇ ਮੂਹਰੇ ਸਕਾਰ ਨਿਕਲਿਆ ਆ ਉਸੇ ਨੇ ਉਹਦਾ ਪਿੱਛਾ ਕਰਨਾ ਹੈ ਕਹਿੰਦੇ ਜੀ ਠੀਕ ਹੈ ਉਹ ਚਾਰੇ ਜਾਣੇ ਘੋੜੇ ਲੈ ਕੇ ਚਲੇ ਗਏ ਤਾਂ ਆਥਣ ਹੋ ਗਿਆ ਸਕਾਰ ਨਾ ਕੋਈ ਮਿਲਿਆ ਕੁਦਰਤ ਮਹਾਰਾਜ ਦੀ ਆਥਣੋਂ ਕਿਤੇ ਉਹ ਰਾਜਕੁਮਾਰ ਦੇ ਮੂਹਰੇ ਮਿਰਗ ਉੱਠ ਖੜਿਆ ਉਹ ਜਦੋਂ ਮਿਰਗ ਉੱਠਿਆ ਤਾਂ ਉਹ ਭਾਈ ਬਾਦਸ਼ਾਹ ਦੇ ਲੜਕੇ ਨੇ ਮਗਰ ਘੋੜਾ ਲਾਤਾ ਉਹ ਕਹਿੰਦੇ ਵੀ ਹੁਣ ਆਥਨ ਹੋਇਆ ਵੇ ਇਹਦਾ ਪਿੱਛਾ ਤਾਂ ਹੁਣ ਇਹੀ ਕਰੂ ਆਪਾਂ ਤਾਂ ਮੁੜ ਚੱਲੋ ਉਹ ਮੁੜ ਗਏ ਰਾਜਕਮਾਰ ਨੇ ਉਹਦਾ ਪਿੱਛਾ ਕਰਿਆ ਮਿਰਗ ਦੇ ਮਗਰ ਲਾਤਾ ਘੋੜਾ ਹੁਣ ਗਹਾ ਪਈ ਜੰਗਲ ਦਾ ਕੰਮ ਤੀ ਬਹੁਤ ਦੂਰ ਨਿਕਲ ਗਏ ਦੂਰ ਜਾ ਕੇ ਕਿਤੇ ਸ਼ਿਕਾਰ ਲੋਪ ਹੋ ਗਿਆ ਸ਼ਿਕਾਰ ਨਾ ਉਹਨੂੰ ਮਿਲਿਆ ਉਹਨੇ ਸੋਚਿਆ ਵੀ ਹੁਣ ਮੈਂ ਰਹਿ ਗਿਆ ਕੱਲਾ ਜੰਗਲ ਦਾ ਕੰਮ ਐ ਆਪਾਂ ਕਿਤੇ ਰਾਤ ਕੱਟਣ ਦਾ ਕੋਈ ਹੀਲਾ ਕਰੀਏ ਤਾਂ ਬੱਦਲ ਹੋਇਆ ਮੈਦੀ ਉੱਪਰ ਬੱਦਲ ਜਦੋਂ ਲੱਛ ਗਿਆ ਉਹਨੂੰ ਚਾਨਣ ਹੋਇਆ ਤਾਂ ਦੂਰ ਇੱਕ ਬਾਗ ਦਿਸਿਆ ਕਹਿੰਦਾ ਵੀ ਉਹ ਬਾਗ ਦੇ ਵਿੱਚ ਕੋਈ ਨਾ ਕੋਈ ਰਹਿੰਦਾ ਹੋਊ ਉਹਨੇ ਘੋੜਾ ਬਾਗ ਨੂੰ ਹੱਕ ਤਾਂ ਸਿੱਧਾ ਉਹ ਬਾਗ ਦੇ ਵਿੱਚ ਚਲਿਆ ਗਿਆ ਰਾਜਕੁਮਾਰ ਉਹ ਜਦੋਂ ਉੱਥੇ ਗਿਆ ਦੇਖਿਆ ਉੱਥੇ ਬੰਦਾ ਕੋਈ ਨਾ ਉਹ ਜਿਹੜਾ ਬਾਗ ਸੀ ਉਹ ਬਾਗ ਦੀ ਜਨਾਨਾ ਉਹ ਪਰੀਆਂ ਦਾ ਬਾਗ ਸੀ ਉਹ پری ਜਿਹੜੀ ਮਹਿਕਦੇਵ ਪਰੀ ਸੀ ਨਾ ਉਹ ਪਰੀਆਂ ਦੇ ਨਾਲ ਆਉਂਦੀ ਹੁੰਦੀ ਉੱਥੇ ਇੱਕ ਤਖਤ ਪਿਆ ᱛੀ ਉੱਥੇ ਉਹ ਡਾਂਸ ਕਰਦੀਆਂ ਸੀਆਂ ਉਹਦੇ ਵਿੱਚ ਕੋਈ ਮਰਦ ਨਹੀਂ ਜਾਂਦਾ ਸੀ ਉਹਦੇ ਵਿੱਚ ਪਰੀਆਂ ਆਉਂਦੀਆਂ ਹੁੰਦੀਆਂ ਉਹਨੇ ਨਿਗਾਹ ਮਾਰੀ ਵੀ ਉਹ ਤਖਤ ਪਿਆ ਇੱਥੇ ਬੰਦਾ ਦਾ ਕੁਝ ਹੈ ਨਹੀਂ ਰਾਤ ਕੱਟਣੀਆਂ ਆ ਪਾਉ ਤੇ ਪੈ ਜਾਂਦੇ ਆ ਉਹ ਰਾਜਕੁਮਾਰ ਜਾ ਕੇ ਭਾਈ ਉਹਦੇ ਤੇ ਪੈ ਗਿਆ ਤੇ ਘੋੜਾ ਚਰਨ ਛੜਤਾ ਘੋੜਾ ਚਰੀ ਗਿਆ ਤੇ ਆਪ ਉਥੇ ਸੌ ਗਿਆ ਤੜਕੇ ਦਿਨ ਚੜਦੇ ਨਾਲ ਪਰੀਆਂ ਆਈਆਂ ਉਹਨਾਂ ਦੇ ਵਿੱਚੋਂ ਮਹਿਕਦੇਵ ਪਰੀ ਉਹ ਬਾਦਸ਼ਾਹ ਦੀ ਲੜਕੀ ਇੰਦਰ ਦੇ ਖਾੜੇ ਦੀ ਪਰੀ ਉਹ ਆਇਆ ਕਰੇ ਨਾਲ ਉਹ ਕਹਿਣ ਲੱਗੀਆਂ ਅੱਜ ਆਪਣੇ ਕੋਈ ਬਾਗ ਦੇ ਵਿੱਚ ਮਰਦ ਆਇਆ ਹੈ ਉਹ ਘੋੜਾ ਫਿਰਦਾ ਹੈ ਕਹਿੰਦੀ ਆਪਣੇ ਬਾਗ ਦੇ ਵਿੱਚ ਕੋਈ ਮਰਦ ਨਹੀਂ ਆ ਸਕਦਾ ਉਹ ਕਹਿੰਦੀ ਨਹੀਂ ਆਇਆ ਕੋਈ ਘੋੜਾ ਚਰਦਾ ਹੈ ਉਹ ਗਾਹਾਂ ਵਧੀਆਂ ਜੋ ਨਿਗਾਹ ਮਾਰੀ ਤਾਕਤ ਬੰਨੀ ਤਾਂ ਰਾਜਕੁਮਾਰ ਉਹ ਤਾਕਤ ਤੇ ਪਿਆ ਕਹਿੰਨਿਆ ਹੋ ਮਰਦ ਪਿਆ ਕਹਿੰਦੀ ਵੀ ਹਾਂ ਉਹ ਜਿਹੜੀ ਮਹਿਗਦੇਵ ਪਰੀ ਸੀ ਨਾ ਉਹਨੇ ਉਥੋਂ ਛਟੀ ਤੋੜੀ ਛਟੀ ਤੋੜ ਕੇ ਕਹਿੰਦੀ ਤੁਸੀਂ ਖੜਜੋ ਇਹਨੂੰ ਮੈਂ ਡੱਕਰਦੀਆਂ ਉਹ ਗਈ ਉਹਨੇ ਜਾ ਕੇ ਉਹ ਰਾਜਕਮਾਰ ਦੇ ਦੋ ਛਟੀਆਂ ਮਾਰੀਆਂ ਉਹ ਜਦੋਂ ਛਟੀਆਂ ਮਾਰੀਆਂ ਪ੍ਰਭੂ ਉਹ ਬੈਠਾ ਹੋ ਗਿਆ ਕਹਿੰਦਾ ਖਬਰਦਾਰ ਛਟੀ ਨਾ ਮਾਰੀ ਇਹ ਤੈਨੂੰ ਪਤਾ ਛਟੀ ਕਿਹਦੇ ਮਾਰਿੰਦੀ ਐ ਛਟੀਆਂ ਉਹ ਮਾਰ ਸਕਦੀ ਆ ਜਿਹੜੀ ਵਿਆਹੀ ਹੁੰਦੀ ਐ ਉਹ ਛਟੀਆਂ ਉਦੋਂ ਖੇਡਦੇ ਨੇ ਜਦੋਂ ਵਿਆਹ ਕੇ ਲਿਆਉਨੇ ਆ ਛਟੀ ਨਾ ਮਾਰੀ ਜੇ ਛਟੀ ਮਾਰੀ ਐ ਇਹਦਾ ਮੁੱਲ ਮੈਂ ਲਊਗਾ ਕਹਿੰਦੀ ਤੇਰੇ ਵਰਗੇ ਹਜ਼ਾਰਾਂ ਤੁਰੇ ਫਿਰਦੇ ਨੇ ਨਿਕਲ ਮੇਰੇ ਬਾਗਜੋਂ ਤੂੰ ਇੱਥੇ ਕੀ ਕਰਨਾ ਆ ਤੂੰ ਕੌਣ ਐ ਮੈਂ ਫਲਾਣੇ ਬਾਦਸ਼ਾਹ ਦਾ ਲੜਕਾ ਤੂੰ ਕੌਣ ਐ ਕਹਿੰਦੀ ਮੈਂ ਆ ਪਰੀ ਫਲਾਣੇ ਬਾਦਸ਼ਾਹ ਦੀ ਲੜਕੀ ਮੈਂ ਇੰਦਰ ਦੇ ਖਾੜੇ ਦੀ ਪਰੀ ਆ ਮਹਿਕਦੇਵ ਮੇਰਾ ਨਾਂ ਐ ਕਹਿੰਦਾ ਫਿਰ ਤੈਂ ਮੇਰੇ ਛਟੀਆਂ ਮਾਰੀਆਂ ਨੇ ਅੱਜ ਤੋਂ 10 ਦਿਨ ਦੇ ਅੰਦਰ ਅੰਦਰ ਤੈਨੂੰ ਮੈਂ ਵਿਆਹ ਕੇ ਲੈ ਕੇ ਜਾਊ ਇਹ ਜਿਹੜੀਆਂ ਦੋ ਛਟੀਆਂ ਮਾਰੀਆਂ ਨੇ ਮੈਂ ਇਹ ਛਟੀਆਂ ਦਾ ਮੁੱਲ ਮੋੜੂੰ ਤੇਰੇ ਨਾਲ ਛਟੀਆਂ 10 ਦਿਨ ਤੋਂ ਪਹਿਲਾਂ ਪਹਿਲਾਂ ਖੇਡੂਗਾ ਕਦੀ ਤੇਰੇ ਵਰਗੇ ਬਥੇਰੇ ਨੇ ਨਿਕਲ ਜਾ ਉੱਠੇ ਗਏ ਨੇ ਘੋੜਾ ਫੜਿਆ ਘੋੜੇ ਤੇ ਬਹਿ ਕੇ ਆਪਦੇ ਸ਼ਹਿਰ ਚ ਆ ਗਿਆ ਸ਼ਹਿਰ ਚ ਆ ਕੇ ਭਾਈ ਘਰੇ ਉਹ ਲਟਕਾ ਅੰਦਰ ਵੜ ਕੇ ਪੈ ਗਿਆ ਉਹ ਜਦੋਂ ਪਿਆਰ ਨਾ ਉੱਠਿਆ ਬਾਦਸ਼ਾਹ ਕਹਿੰਦਾ ਉਹ ਕਹਿੰਦਾ ਭਾਈ ਜੇ ਨਹੀਂ ਸਕਾਰ ਮਿਲਿਆ ਦਾਸ ਕਿਉਂ ਹੋਇਆ ਤੂੰ ਤੂੰ ਦਾਸ ਕਿਉਂ ਹੈ ਸਕਾਰ ਦਾ ਸਵੇਰੇ ਮਿਲ ਜੂ ਉਹ ਚੁੱਪ ਉਹ ਨਾ ਬੋਲਿਆ ਉਹ ਦੂਸਰਾ ਦਿਨ ਵੀ ਆ ਗਿਆ ਉਹ ਜਦੋਂ ਦੂਸਰਾ ਦਿਨ ਆ ਗਿਆ ਰਾਜਾ ਕਹਿੰਦਾ ਵਜ਼ੀਰ ਨੂੰ ਕਹਿੰਦਾ ਵਜ਼ੀਰ ਸਾਹਿਬ ਇਹਨੂੰ ਪੁੱਛ ਕੀ ਗੱਲ ਹੈ ਉੱਠਦਾ ਨਹੀਂ ਕੱਲ ਦਾ ਕਹਿੰਦਾ ਜੀ ਮੈਂ ਪੁੱਛ ਲੈਣਾ ਵਜ਼ੀਰ ਗਿਆ ਰਾਜਕੁਮਾਰ ਕੋਲੇ ਕਹਿੰਦਾ ਰਾਜਕੁਮਾਰ ਕੀ ਗੱਲ ਤੂੰ ਕੱਲ ਦਾ ਪਿਆ ਉੱਠਦਾ ਨਹੀਂ ਨਾ ਕੋਈ ਗੱਲ ਦੱਸਦਾ ਹੈ ਕਹਿੰਦਾ ਵਜ਼ੀਰ ਸਾਹਿਬ ਗੱਲ ਕੈਨੂੰ ਮੈਂ ਕੀ ਦੱਸਾਂ ਮੈਂ ਸ਼ਿਕਾਰ ਦੇ ਉਦਾਸ ਤੇ ਨਹੀਂ ਹਾਂ ਕਹਿੰਦਾ ਮੈਂ ਆਏ ਆ ਕਰਕੇ ਬਾਗ ਦੇ ਵਿੱਚ ਗਿਆ ਸੀ ਮੇਰੇ ਮਹਿਗਦੇਵ ਪਰੀ ਨੇ ਛਟੀਆਂ ਮਾਰੀਆਂ ਹੁਣ ਮੇਰਾ ਇਰਾਦਾ ਇਹ ਹੈ ਵੀ ਮੈਂ 10 10 ਦਿਨਾਂ ਦੇ ਅੰਦਰ ਅੰਦਰ ਉਹ ਮਹਿਗਦੇਵ ਨਾਲ ਸ਼ਾਦੀ ਕਰਾਉਣੀ ਹੈ ਅਗਰ ਜੇ ਮੇਰੀ 10 ਦਿਨਾਂ ਚ ਸ਼ਾਦੀ ਨਾ ਹੋਈ ਤਾਂ ਮੈਂ ਰਹਿੰਦਾ ਨਹੀਂ ਦੁਨੀਆ ਤੇ ਮੈਂ ਖੁਦਕੁਸ਼ੀ ਕਰ ਜੂਗਾ ਉਹਨੇ ਜਾ ਕੇ ਰਾਜੇ ਨੂੰ ਦੱਸਿਆ ਜੀ ਗੱਲ ਤਾਂ ਆ ਹੈ ਰਾਜੇ ਨੂੰ ਕਹਿੰਦਾ ਕਹਿੰਦਾ ਮਹਾਰਾਜ ਜੀ ਫਿਰ ਦੀ ਲਟਕੇ ਦੀ شادی ਕਰੋ ਵਜ਼ੀਰ ਸਾਹਿਬ ਫਿਰ ਦੀ شادی ਕਰੋ ਦੇਖੋ ਫਿਰ ਜਾ ਕੇ ਉੱਥੇ ਪਤਾ ਲਵੋ ਕਹਿੰਦਾ ਜੀ ਜਿਹੜਾ ਉਹ ਬਾਦਸ਼ਾਹ ਹੈ ਨਾ ਮਹਿਕਦੇਵ ਦਾ ਜਿਹੜੇ ਪਿਤਾ ਜੀ ਨੇ ਉਹਦਾ ਜਿਹੜਾ ਵਜ਼ੀਰ ਹੈ ਉਹ ਮੇਰਾ ਦੋਸਤ ਹੈ ਪੱਕਾ ਮੈਂ ਉਹਦੇ ਕੋਲੇ ਜਾਣਾ ਉਹ ਵਜ਼ੀਰ ਫਿਰ ਮਹਿਕਦੇਵ ਦਾ ਜਿਹੜਾ ਪਿਤਾ ਜੀ ਬਾਦਸ਼ਾਹ ਸੀ ਉਹਦਾ ਵਜ਼ੀਰ ਸੀ ਉਹ ਵਜ਼ੀਰ ਕੋਲੇ ਵਜ਼ੀਰ ਚੱਲਿਆ ਗਿਆ ਜਦੋਂ ਉੱਥੇ ਗਿਆ ਉਹਨੂੰ ਮਿਲਿਆ ਤਾਂ ਬੜੇ ਜੱਫੀਆਂ ਪਾ ਕੇ ਮਿਲੇ ਆਓ ਮਿੱਤਰਾ ਕਿਵੇਂ ਆਉਣਾ ਹੋਇਆ ਉਹ ਕਹਿੰਦਾ ਜੀ ਗੱਲ ਇਹ ਹੈ ਵੀ ਮੈਂ ਤੇਰੇ ਕੋਲੇ ਐਂ ਆਇਆ ਵੀ ਜਿਹੜਾ ਫਲਾਣਾ ਬਾਦਸ਼ਾਹ ਹੈ ਮੈਂ ਜਿਹਦਾ ਵਜ਼ੀਰ ਆ ਉਹਦਾ ਲੜਕਾ ਇਹ ਰਾਜੇ ਦੀ ਜਿਹੜੀ ਲੜਕੀ ਹੈ ਮਹਿਕਦੇਵ ਇੰਦਰ ਦੇ ਖਾੜੇ ਦੀ ਪਰੀ ਉਹਦੇ ਨਾਲ شادی ਕਰਾਉਣੀ ਐ ਨਹੀਂ ਫਿਰ ਕਹਿੰਦਾ ਨਰਥ ਹੋ ਜੂ ਉਹ ਮੁੰਡਾ ਕਹਿੰਦਾ ਮੈਂ ਬੱਜਦਾ ਨਹੀਂ 10 ਦਿਨਾਂ ਦੇ ਅੰਦਰ ਅੰਦਰ شادی ਕਰਾਉਣੀ ਐ ਉਹਦਾ ਦੋਸਤ ਫਿਰ ਵਜ਼ੀਰ ਕਹਿੰਦਾ ਜੀ ਕੋਈ ਗੱਲ ਨਹੀਂ ਇੱਕ ਥੋੜਾ ਜਿਹਾ ਢੰਗ ਵਰਤਣਾ ਪਊ ਰਾਜੇ ਨੇ ਤਾਂ ਮੰਨਣਾ ਨਹੀਂ ਨਾ ਪਰਿ ਨੇ ਮੰਨਣਾ ਤੂੰ ਮੇਰੇ ਕੋ ਰਾਤ ਰਹਿ ਆਪਾਂ ਰਾਤ ਨੂੰ ਮੈਂ ਹੱਲ ਕਰੂੰਗਾ ਕਹਿੰਦਾ ਜੀ ਠੀਕ ਐ ਰਾਤ ਨੂੰ ਦੁੰਨੇ ਵਜ਼ੀਰ ਉੱਥੇ ਰਹਿ ਪਏ ਤੜਕਿਓ ਦਿਨ ਚੜਿਆ ਜਿਹੜਾ ਪਾਈਓ ਮਹਿਗਦੇਵ ਦੇ ਪਿਤਾ ਜੀ ਦਾ ਵਜ਼ੀਰ ਸੀ ਉਹ ਕਿਦੋਂ ਕਚਹਿਰੀ 'ਚ ਗਿਆ ਦਾਸ ਹੋ ਕੇ ਬੈਠ ਗਿਆ ਉਹ ਜਦੋਂ ਦਾਸ ਹੋ ਕੇ ਬੈਠ ਗਿਆ ਉਹ ਬਾਦਸ਼ਾਹ ਕਹਿੰਦਾ ਕੀ ਗੱਲ ਵਜ਼ੀਰ ਸਾਹਿਬ ਅੱਜ ਤੁਸੀਂ ਦਾਸ ਬੜੇ ਹੋ ਅੱਜ ਬੈਠੇ ਹੋ ਗੱਲ ਹੀ ਨਹੀਂ ਸੁਣਾਉਂਦੇ ਕੋਈ ਦਾਸ ਕਿਉਂ ਉਹਨੇ ਫਿਰ ਬੜਾ ਢੰਗ ਵਰਤਿਆ ਉਹ ਵਜ਼ੀਰ ਕਹਿੰਦਾ ਮਹਾਰਾਜ ਜੀ ਅਦਾਸਤਾ ਮੈਂ ਐਉਂ ਆ ਰਾਤ ਇੱਕ ਮੈਨੂੰ ਸੁਪਨਾ ਬੜਾ ਭਿਆਨਕ ਆਇਆ ਹੈ ਆ ਕਿ ਉਹ ਸੁਪਨਾ ਕਿਵੇਂ ਕਹਿੰਦਾ ਮੈਨੂੰ ਰਾਤ ਸੁਪਨਾ ਐਸਾ ਆਇਆ ਬਾਦਸ਼ਾਹ ਸਾਹਿਬ ਆਪਣੀ ਲੜਕੀ ਇੱਕ ਮਹੀਨਾ ਘੱਟ 20 ਸਾਲ ਦੀ ਹੋਗੀ ਇੱਕ ਮਹੀਨਾ ਘੱਟ 20 ਸਾਲ ਦੀ ਛੋਡੀ ਇਹ ਲੜਕੀ ਹੋਗੀ ਮਹਿਕਦੇਵ ਅਕੇ ਹਾਂ ਕਹਿੰਦਾ ਮੈਨੂੰ ਸੁਪਨਾ ਇਹ ਆਇਆ ਵੀ ਜਿੱਦੇ ਇਹ 20 ਸਾਲ ਦੀ ਹੋਗੀ ਨਾ ਪੂਰੀ ਇਹਦੀ ਸ਼ਾਦੀ ਨਾ ਕਰੀ ਛੋਡੇ ਕੋੜ ਚੱਲ ਜੂ ਰਾਣੀ ਤੇਰੀ ਜਿੱਦੇ ਨੂੰ ਪੂਰੇ 20 ਸਾਲ ਹੋ ਗਏ ਨਾ ਸ਼ਾਦੀ ਹੋਈ ਤਾਂ ਉਹ ਗਦੀ ਬਣ ਜੂ ਉਹ ਨਾ ਰਾਣੀ ਨੂੰ ਪਤਾ ਲੱਗ ਗਿਆ ਨਾ ਰਾਜੇ ਨੂੰ ਰਾਜਾ ਕਹਿੰਦਾ ਓਹੋ ਹੋ ਹੋ ਇੱਕ ਮਹੀਨਾ ਰਹਿੰਦਾ ਹੈ ਵਜ਼ੀਰ ਸਾਹਿਬ ਇੱਕ ਮਹੀਨੇ ਤੋ ਸੇਤੀ ਅੰਦਰ ਅੰਦਰ ਦਾ ਵਿਆਹ ਕਰੋ ਕਰ ਗੌਰ ਤੂੰ ਕਹਿੰਦਾ ਜੀ ਲੜਕਾ ਤਾਂ ਮੇਰੀ ਨਿਗਾਚ ਹੈਗਾ ਆ ਕਿੱਥੇ ਕਹਿੰਦਾ ਜੀ ਫਲਾਣੇ ਪਿੰਡ ਦੇ ਬਾਦਸ਼ਾਹ ਉਹਦਾ ਇੱਕ ਰਾਜਕਮਾਰ ਲੜਕਾ ਹੈ ਕਹਿੰਦਾ ਕਿਤੇ ਮਿਲਦਾ ਸੇਤੀ ਵਿਆਹ ਕਰਕੇ ਨਾ ਮੈਂ ਬਚ ਜਾ ਉਹ ਕਹਿੰਦੀ ਮੈਂ ਗਦੀ ਤੋਂ ਬਚ ਜਾ ਉਹ ਵਜ਼ੀਰ ਨੂੰ ਜਾ ਕੇ ਮਿਲਿਆ ਕਹਿੰਦਾ ਆਜਾ ਬਣ ਗਿਆ ਕੰਮ ਰਾਜੇ ਕੋਲੇ ਗਏ ਕਹਿੰਦਾ ਮਹਾਰਾਜ ਜੀ ਲੜਕਾ ਦੇਖਿਆ ਭਾਲਿਆ ਆ ਉਹਨਾਂ ਦਾ ਵਜ਼ੀਰ ਐ ਮੈਂ ਤੁਹਾਡਾ ਵਜ਼ੀਰਾਂ ਚਿੱਠੀ ਬਣਾਓ ਵਿਆਹ ਦੀ ਉਹਨਾਂ ਨੇ ਫਟਾਫਟ ਚਿੱਠੀ ਬਣਾਈ ਤਰੀਕ ਨਿਕਾਲ ਕੇ ਵਿਆਹ ਰੱਖਤਾ ਉਹ ਭਾਈ ਜਦੋਂ ਵਿਆਹ ਰੱਖਤਾ ਤਾਂ ਰਾਜਾ ਮਹਿਕਦੇਵ ਦਾ ਪਿਤਾ ਜੀ ਕਹਿੰਦੇ ਲੈ ਭਾਈ ਤੇਰੀ ਸਾਦੀ ਰੱਖਤੀ ਤੇਰਾ ਵਿਆਹ ਕਰਨਾ ਉਹ ਕਹਿੰਦੀ ਪਿਤਾ ਜੀ ਵਿਆਹ ਤਾਂ ਮੇਰਾ ਕਰ ਦਿਓ ਜਿੱਥੇ ਮਰਜੀ ਪਰ ਗਹਾਂਲੇ ਨਾਲ ਇੱਕ ਗੱਲ ਕਰ ਲੋ ਮੈਂ ਦਿਨ ਦਿਨ ਅਗਲੇ ਦੇ ਘਰੇ ਰਹੂ ਮੈਂ ਰਾਤ ਨੂੰ ਘਰੇ ਨਹੀਂ ਰਹਿਣਾ ਰਾਤ ਨੂੰ ਮੈਂ ਜਾਂਨੀ ਆਂ ਇੰਦਰ ਦੇ ਖਾੜੇ ਇੰਦਰ ਭਗਵਾਨ ਦੇ ਉੱਥੇ ਕਹਿੰਦੀ ਖਾੜੇ ਦੇ ਵਿੱਚ ਮੈਂ ਜਾਂਨੀ ਆਂ ਮੈਂ ਇੰਦਰ ਭਗਵਾਨ ਦੀ ਪਰੀ ਆਂ ਉੱਥੇ ਜਾਇਆ ਕਰੂ ਕਹਿੰਦਾ ਕੋਈ ਨਹੀਂ ਬਗ ਜਾ ਕਰੀ ਭਾਈ ਚਲੋ ਤਰੀਕ ਆ ਗਈ ਉਹ ਰਾਜੇ ਦੀ ਲੜਕੀ ਭਾਈ ਮਹਿਕ ਦੇਵ ਉਹੋ ਭਾਈ ਉਹ ਲੜਕੇ ਨੇ ਵਿਆਹ ਲਈ ਜਦੋਂ ਰਾਜਕੁਮਾਰ ਨੇ ਵਿਆਹ ਲਈ ਤਾ ਦੂਸਰੇ ਦਿਨ ਉਹ ਛੜੀਆਂ ਦਾ ਟਾਈਮ ਹੋਇਆ ਛੜੀਆਂ ਖਿਲੇਉਣ ਗਏ ਕਹਿੰਦਾ ਛੜੀ ਨਾ ਮਾਰੀ ਛੜੀਆਂ ਤੂੰ ਮੇਰੇ ਮਾਰ ਚੁੱਕੀ ਹੁਣ ਮੈਂ ਮਾਰਨੀਆਂ ਨੇ ਤੈਨੂੰ ਕਿਹਾ ਤੀ ਵੀ ਮੈਂ ਤੈਨੂੰ ਵਿਆਹੂਗਾ 8 ਦਿਨ 10 ਦਿਨਾਂ ਦੇ ਅੰਦਰ ਅੰਦਰ ਕਹਿੰਦਾ ਅੱਜ ਮੈਂ ਵਿਢੀ ਲੈ ਲਈ ਉਹ ਕਹਿੰਦੀ ਮਰਦਾਂ ਦੇ ਕੰਮ ਬੜੇ ਮਰਦੀ ਹੁੰਦੇ ਨੇ ਬੜਾ ਵਾਦੇ ਦਾ ਪੱਕਾ ਹੋ ਗਿਆ ਵੀ ਇਹ ਤਾਂ ਚਲੋ ਰਹਿਣ ਲੱਗੇ ਆਥ ਨੇ ਤਗਤ ਆਇਆ ਕਰੇ ਪਰੀਆਂ ਦਾ ਉਹਨੂੰ ਲੈ ਜਾ ਕਰੇ ਇੰਦਰ ਦੇ ਖਾੜੇ ਦਿਨੇ ਉੱਥੇ ਛੱਡ ਜਾ ਕਰਨਾ ਟੜਕਿਓ ਰਾਤ ਨੂੰ ਜਾਇਆ ਕਰੇ ਉੱਥੇ ਕੰਮ ਚੱਲਦਾ ਰਿਹਾ ਉਦੋਂ ਬਾਅਦ ਫਿਰ ਲੋਕ ਬੜੀ ਚਰਚਾ ਕਰਨ ਲੱਗ ਗਏ ਉਹ ਸਹਿਰ ਵਾਲੇ ਕਹਿੰਦੇ ਵੀ ਜਿਹੜੀ ਰਾਜੇ ਨੇ ਲੜਕੀ ਵਿਆਹ ਕੇ ਲਿਆਂਦੀ ਐ ਇਹ ਕਿਹੜੀ پری ਐ ਇਹ ਤਾਂ ਡੈਨ ਐ ਇਹ ਰਾਤ ਨੂੰ ਤਾਂ ਬਾਹਰ ਜਾਂਦੀ ਐ ਦਿਨੇ ਘਰੇ ਰਹਿੰਦੀ ਐ ਰਾਜੇ ਕੋਲੇ ਵੀ ਗੱਲ ਚਲੀ ਗਈ ਰਾਜਾ ਕਹਿੰਦਾ ਭਾਈ ਇਹ ਤਲਾਕ ਦੇ ਦੇ ਇਹ پری ਨਹੀਂ ਹੈ ਇਹ ਤਾਂ ਡੈਨ ਐ ਲੋਕ ਕਹਿੰਦੇ ਨੇ ਉਹ ਕਹਿੰਦਾ ਪਿਤਾ ਜੀ ਮੈਂ ਆਇਆ ਤਨੀ ਤਲਾਕ ਦਿੰਦਾ ਕਹਿੰਦਾ ਇੱਕ ਟੱਲੇ ਤੇ ਮੇਰਾ ਮਿੱਤਰ ਬੜਾ ਜੋਗੀ ਜੋਗੀ ਮੇਰਾ ਮਿੱਤਰ ਹੈ ਮੈਂ ਉਹਦੀ رائے ਲੈ ਕੇ ਆਉਂ ਵੀ ਇਹਨੂੰ ਤਲਾਕ ਦੇਵਾਂ ਜਾਂ ਕੀ ਕਰਾਂ ਕਹਿੰਦਾ ਉਹ ਜੋਗੀ ਵੀ ਬੜਾ ਪਹੁੰਚਿਆ ਹੋਇਆ ਹੈ ਉਹ ਮੇਰਾ ਮਿੱਤਰ ਹੈ ਮੈਂ ਉਹਦੀ رائے ਲਵਾਂ ਕਹਿੰਦਾ ਉਹਦੀ رائے ਲੈ ਲੈ ਭਾਈ ਉਹ ਦੂਸਰੇ ਦਿਨ ਭਾਈ ਉਹ ਲੜਕਾ ਬਾਦਸ਼ਾਹ ਦਾ ਉਹ ਫਿਰ ਜੋਗੀ ਕੋਲੇ ਗਿਆ ਜੋਗੀ ਨੂੰ ਕਹਿੰਦਾ ਕਹਿੰਦਾ ਮਹਾਰਾਜ ਕਹਿੰਦਾ ਮੈਂ ਸ਼ਾਦੀ ਕਰਾਈਆ ਐਂ ਕਰਕੇ ਮੈਂ ਜਿਹੜੀ ਵਿਆਹ ਕੇ ਲਿਆਂਦੀ ਐ ਕਹਿੰਦਾ ਉਹ ਰੋਜ ਹੱਥ ਨੇ ਜਾਂਦੀ ਐ ਤੜ ਕਿਉਂ ਆਉਂਦੀ ਐ ਮੈਨੂੰ ਲੋਕ ਕਹਿੰਦੇ ਨੇ ਇਹ ਡੈਣ ਐ ਵੀ ਸੜਦੇ ਮੈਂ ਸੱਡਾਂ ਕੋ ਰੱਖਾਂ ਉਹ ਕਹਿੰਦਾ ਭਾਈ ਤੂੰ ਇਹਦਾ ਪਿੱਛਾ ਕਰ ਕਿੱਥੇ ਜਾਂਦੀ ਐ ਕਹਿੰਦਾ ਜੀ ਮੈਨੂੰ ਲਿਆਂਦੀ ਨਹੀਂ ਹੈ ਉਹ ਵਿੱਚ ਬਿਠਾ ਕੇ ਪਰੀਆਂ ਹੁੰਦੀਆਂ ਨੇ ਮੈਨੂੰ ਬਿਠਾਉਂਦੀ ਨਹੀਂ ਵਿੱਚ ਕਹਿੰਦਾ ਐਂ ਕਰ ਫਿਰ ਕਹਿੰਦਾ ਮੇਰੇ ਕੋਲ ਇੱਕ ਐਸਾ ਐਸਾ ਇੱਕ ਸੁੱਚਾ ਸੁਰਮੈ ਉਹ ਜਦੋਂ ਤੈਂ ਉਹਦੀ ਸਲਾਈ ਪਾ ਲਈ ਨਾ ਅੱਖ ਚ ਤੂੰ ਕਿਸੇ ਨੂੰ ਦਿਸੇਗਾ ਨਹੀਂ ਜਦੋਂ ਤਾਕਤ ਆਇਆ ਪਾ ਕੇ ਸਲਾਈ ਉਹਦੇ ਵਿੱਚ ਬੈਠ ਜੀ ਤੈਨੂੰ ਦਿਸਣਗੇ ਸਾਰੇ ਤੂੰ ਕਿਸੇ ਨੂੰ ਦਿਸਣਾ ਨਹੀਂ ਕਹਿੰਦਾ ਜੀ ਠੀਕ ਐ ਕਹਿੰਦਾ ਬਾਅਦ ਵਾਲੀ ਗੱਲ ਫਿਰ ਸੋਚਾਂਗੇ ਤੂੰ ਉਹਦਾ ਪਿੱਛਾ ਕਰ ਪਤਾ ਲਾ ਵੀ ਕਿੱਥੇ ਜਾਂਦੀ ਐ ਅਗਰ ਤੈਨੂੰ ਕੋਈ ਔਕੜ ਪਵੇ ਉਹ ਜੋਗੀ ਕਹਿੰਦਾ ਤੂੰ ਮੈਨੂੰ ਯਾਦ ਕਰ ਲਈ ਮੇਰੇ ਕੋਲੇ ਮੇਰੇ ਗੁਰੂ ਦੇ ਐਸੇ ਪਉਏ ਦਿੱਤੇ ਹੋਏ ਨੇ ਮੈਂ ਤੇਰੇ ਕੋਲੇ ਸੈਕਿੰਟਾਂ ਚ ਪਹੁੰਚ ਜੂਗਾ ਪਰ ਤੂੰ ਕਿਹੜਾ ਸੁਰਮਾ ਲਾ ਜਾ ਕੇ ਆਹ ਕੰਮ ਕਰਕੇ ਦੇਖ ਨੰਦੀ ਠੀਕ ਹੈ ਉਹ ਸੁਰਮਾ ਲੈ ਕੇ ਘਰੇ ਆ ਗਿਆ ਜਦੋਂ ਆਥਣਿਓ ਉਹ ਪਰੀਆਂ ਦਾ ਤਖਤ ਆਇਆ پری ਨੂੰ ਲੈਣ ਮਾਇਕ ਦੇਵ ਨੂੰ ਉਹਨੇ ਦੰਬ ਦੇ ਨੇ ਸੀਸੀ ਤੋਂ ਸੁਰਮਾ ਖੋਲ ਕੇ ਸਲਾਈ ਪਾ ਲਈ ਉਹ ਜਦੋਂ ਸਲਾਈ ਪਾ ਲਈ ਤਾਂ ਉਹ ਕਿਸੇ ਨੂੰ ਦਿਖੇ ਨਾ ਉਹਦਾ ਵਿੱਚ ਬੈਠ ਗਿਆ ਤਖਤ ਗਿਆ ਕਹਿੰਦੀ ਪਹਿਲਾਂ ਮੇਰੇ ਪੇਕਿਆਂ ਦੇ ਘਰੇ ਲੈ ਕੇ ਚੱਲੋ ਮਾਇਕ ਦੇਵ ਕਹਿੰਦੀ ਉੱਥੋਂ ਸਨਾਨ ਕਰਕੇ ਚੱਲਾਂਗੇ ਆਪਦੇ ਪੇਕਿਆਂ ਦੇ ਘਰੇ ਪਹੁੰਚ ਗਈ ਮਹਿਕਦੇਵ ਉੱਥੇ ਜਾ ਕੇ ਭਾਈ ਗੋਲੀਆਂ ਨੂੰ ਕਹਿੰਦੀ ਫਟਾਫਟ ਨਹਾਉਣ ਵਾਲਾ ਪਾਣੀ ਆਤਰ ਫਰੇਲ ਫਟਾਫਟ ਕਿਰਾ ਰੱਖੋ ਨਾ ਕੇ ਫਿਰ ਮੈਂ ਇੰਦਰ ਦੇ ਖਾੜੇ ਜਾਣਾ ਉਹਨਾਂ ਨੇ ਬੜਾ ਕੁਝ ਉੱਥੇ ਰੱਖਤਾ ਭਾਈ ਆਤਰ ਫਰੇਲ ਪਾਣੀ ਸਭ ਕੁਝ ਉੱਥੇ ਰੱਖਤਾ ਤਾਂ ਭਾਈ ਉਹ ਰਾਜਕੁਮਾਰ ਅੰਦਰ ਵੜਿਆ ਜਾ ਕੇ ਉਹ ਆਤਰ ਫਰੇਲ ਵੀ ਖੰਡਿਆਤਾ ਪਾਣੀ ਵਾਲੀ ਬਾਲਟੀ ਮੁੱਦੀ ਮਾਰਤੀ ਉਹ ਜਦੋਂ ਗਈ ਅੰਦਰ ਦੇਖਿਆ ਵੀ ਸਮਾਨ ਖੰਡਿਆਇਆ ਪਿਆ ਉਹ ਕਹਿੰਦੀ ਪਾ ਇਹ ਕੀ ਕਰਿਆ ਤੁਸੀਂ ਕਹਿੰਦੀ ਜੀ ਅਸੀਂ ਤਾਂ ਸਭ ਕੁਝ ਪਾ ਕੇ ਗਈਆਂ ਕਹਿੰਦੀ ਸਾਰਾ ਕੁ ਖੰਡਿਆਇਆ ਪਿਆ ਬਾਲਟੀ ਮੁੱਦੀ ਮਾਰੀ ਪਈ ਐ ਉਹ ਕਹਿੰਦੀਆਂ ਉਹਦੀਆਂ ਗੋਲੀਆਂ ਮਹਿਕਦੇਵ ਤੈਨੂੰ ਕਿਸੇ ਮਰਦ ਦਾ ਹੱਥ ਲੱਗ ਗਿਆ ਇਹ ਤਾਂ ਕੰਮ ਹੋਇਆ ਕਹਿੰਦੀ ਮੈਨੂੰ ਕਿਸੇ ਦਾ ਹੱਥ ਨਹੀਂ ਲੱਗਿਆ ਕਹਿੰਦੀਆਂ ਫਿਰ ਇਹ ਮਰਦ ਨੂੰ ਹੱਥ ਲੱਗਿਆ ਤੇਰਾ ਜਿਹੜਾ ਕੰਮ ਹੋਇਆ ਤੂੰ ਮੰਨ ਚਾਹੇ ਨਾ ਮੰਨ ਕਹਿੰਦੀ ਬਿਲਕੁਲ ਨਹੀਂ ਲੱਗਿਆ ਚਲੋ ਕਹਿੰਦੀ ਛੱਡੋ ਗੱਲ ਹੱਥ ਮੂੰਹ ਧੋਤਾ ਉਹ ਭਾਈ ਮਹਿਕ ਦੇ ਪਰੀ ਉਹਨਾਂ ਪਰੀਆਂ ਨੂੰ ਲੈ ਕੇ ਉਹ ਜਦੋਂ ਬੈਠਣ ਲੱਗੀ ਨਾ ਉਹ ਤਖਤ ਤੇ ਉਹ ਵਿਚਾਲੇ ਜਾ ਕੇ ਰਾਜਕੁਮਾਰ ਫੇਰ ਬਹਿ ਗਿਆ ਉਹ ਕਿਸੇ ਨੂੰ ਦਿਖ ਨਹੀਂ ਰਿਹਾ ਹੋ ਭਾਈ ਤਖਤ ਇੰਦਰ ਭਗਵਾਨ ਦੇ ਖਾੜੇ 'ਚ ਪਹੁੰਚ ਗਿਆ ਉਹ ਜਦੋਂ ਉੱਥੇ ਪਹੁੰਚ ਗਿਆ ਨਾ ਤਾਂ ਹੁਣ ਉਸੇ ਵੱਡੇ ਸਾਜ਼ ਵੱਜਦੇ ਨੇ ਉਹਨੇ ਦੇਖਿਆ ਵੀ ਜਿਹੜੇ ਸਾਜ਼ ਵੱਜਦੇ ਨੇ ਉਹ ਢੋਲ ਵਾਲੇ ਤੋਂ ਆਪਾਂ ਢੋਲ ਫੜੀਏ ਢੋਲ ਆਪ ਵਜਾਈਏ ਉਹਨੇ ਰਮਾਲ ਨਾਲ ਮੂੰਹ ਬੰਨਿਆ ਮੂੰਹ ਬੰਨ ਕੇ ਇੱਕ ਪਾਸੇ ਥੋੜਾ ਜਿਹਾ ਸੁਰਮਾ ਪੂੰਝਤਾ ਪੂੰਝ ਕੇ ਢੋਲ ਵਾਲੇ ਨੂੰ ਦਿਸਣ ਲੱਗ ਗਿਆ ਉਹ ਉਹ ਕਹਿੰਦਾ ਭਾਈ ਸਾਹਿਬ ਆ ਢੋਲ ਮੈਨੂੰ ਫੜਾ ਜ ਮੈਂ ਵਜਾਉ ਤੂੰ ਦਮ ਲੈ ਲੈ ਰਮਾਲ ਨਾਲ ਮੂੰਹ ਬੰਨ ਲਿਆ ਕਿਸੇ ਸਿਆਣ ਚ ਨਾ ਆਇਆ ਢੋਲ ਵਜਾਉਣ ਲੱਗ ਗਿਆ ਢੋਲ ਵਜਾਈ ਗਿਆ ਵਜਾਈ ਗਿਆ ਬੜੇ ਖੁਸ਼ ਹੋਏ ਇੰਦਰ ਭਗਵਾਨ ਕਹਿੰਦਾ ਹਾ ਹਾ ਬਈ ਅੱਜ ਖਾੜਾ ਬੜਾ ਸਜਿਆ ਖੁਸ਼ ਹੋ ਗਈ ਪਰੀ ਪਰੀ ਨੂੰ ਕਹਿੰਦਾ ਮਹਿਕ ਦੇਵ ਨੂੰ ਕਹਿੰਦਾ ਜੋ ਕੁਛ ਮਰਜੀ ਅੱਜ ਤੂੰ ਮੰਗ ਮੈਂ ਤੇਰੀ ਖਾਤਰ ਤਿੰਨ ਚੀਜ਼ਾਂ ਲਈ ਖੜਾ ਇੱਕ ਤਾਂ ਪਉਏ ਜਿੱਥੇ ਪਾ ਕੇ ਮਰਜੀ ਵਗ ਜਾਈ ਇੱਕ ਮੇਘਲਾ ਬਾਰਿਸ਼ ਮੀਂਹ ਇੰਦਰ ਭਗਵਾਨ ਕਹਿੰਦਾ ਜਦੋਂ ਮਰਜੀ ਤੈਨੂੰ ਮੀਂਹ ਦੀ ਲੋੜ ਹੋਵੇ ਉਦੋਂ ਤੂੰ ਬਾਰਿਸ਼ ਵੀ ਪਵਾ ਸਕਦੀ ਹੈ ਉਹ ਖੜੀ ਖੜੀ ਕਹਿੰਦੀ ਜੀ ਉਹ ਢੋਲ ਵਾਲਾ ਵਿਚਾਰਾ ਗਰੀਬ ਆਦਮੀ ਹੈ ਇਹ ਸਾਡੇ ਕੋਲੇ ਦਾ ਸਮਾਨ ਬਥੇਰਾ ਇਹੋ ਜਿਹਾ ਕੁਛ ਅਸੀਂ ਤਾਂ ਅਮੀਰਾਂ ਦੇ ਜਾਂ ਲੜਕੀਆਂ ਇਹ ਮਹਾਰਾਜ ਤੁਸੀਂ ਉਹ ਢੋਲ ਵਾਲੇ ਨੂੰ ਦੇ ਦਿਓ ਗਰੀਬ ਆਦਮੀ ਐ ਉਹਦੀ ਸਿਆਣਤ ਨਹੀਂ ਆਇਆ ਉਹ ਉਹਨੇ ਦੁਨੇ ਤਿੰਨੇ ਚੀਜ਼ਾਂ ਦਾ ਭਰ ਉਹ ਜਦੋਂ ਦਿੱਤਾ ਉਹ ਮਾਇਕ ਮਾਇਕ ਦੇਵ ਦੇ ਕਹੇ ਤੋਂ ਉਹ ਭਾਈ ਫੜ ਕੇ ਰਾਜਕੁਮਾਰ ਨੇ ਜੇਬ ਚ ਪਾ ਲਿਆ ਪਾ ਕੇ ਤਉਦੂ ਮਗਰੋਂ ਉੱਥੇ ਢੋਲ ਵਜਾਉਂਦੇ ਨੇ ਫਿਰ ਉਹ ਜੋਗੀ ਨੂੰ ਯਾਦ ਕਰਿਆ ਵੀ ਬਾਬਾ ਜੀ ਹੁਣ ਮੈਨੂੰ ਮਦਦ ਕਰੋ ਮੇਰੀ ਹੁਣ ਪਹੁੰਚੋ ਉਹ ਜੋਗੀ ਪਾਕੇ ਪਉਏ ਮਿੰਟਾਂ 'ਚ ਉੱਥੇ ਇੰਦਰ ਦੇ ਖਾੜੇ ਉਹ ਪਹੁੰਚ ਗਿਆ। ਜਾ ਕੇ ਉਹਦੀ ਪਾਈ ਉਹਨੇ ਬੁਲਾਤੀ, "ਓ ਲਖ। ਇੰਦਰ ਭਗਵਾਨ ਕਹਿੰਦਾ, "ਹਾ ਹਾ ਹਾ, ਬਾਬਾ ਜੀ ਅੱਜ ਵੜੇ ਆਏ। ਕਿਉਂ ਉੱਥੇ ਕੋਈ ਛੋਟੀ ਕਰਨੀ ਵਾਲਾ ਤਾਂ ਜਾ ਨਹੀਂ ਸਕਦਾ। ਉਹ ਜਿਹਦਾ ਕੋਈ ਤਪੱਸਿਆ ਕਰੀ ਹੁੰਦੀ ਆ, ਚੰਗਾ ਕਰਮ ਕਰਿਆ ਹੁੰਦਾ, ਕੋਈ ਪਹੁੰਚ ਸਕਦਾ ਉੱਥੇ ਹਰੇਕ ਨਹੀਂ ਜਾ ਸਕਦਾ। ਉਹ ਕਹਿੰਦਾ, "ਬਾਬਾ ਜੀ, ਬੋਲੋ ਕੀ ਚਾਹੀਦਾ ਹੈ?" ਕਹਿੰਦਾ, "ਜੀ ਮੈਂ ਭਿੱਸਿਆ ਲਊਂਗਾ, ਪਹਿਲਾਂ ਮੈਂ ਬਚਨ ਲਊਂਗਾ।" ਉਹ ਕਹਿੰਦਾ ਗੱਲ ਕੀ ਐ ਇੰਦਰ ਭਗਵਾਨ ਕਹਿੰਦਾ ਮਹਾਰਾਜ 1 2 3 ਜੋ ਮੰਗੋਗੇ ਸੋ ਦੇਉਂ ਉਹ ਕਹਿੰਦਾ ਮਹਾਰਾਜ ਮੈਨੂੰ ਇੰਦਰਾਪੁਰੀ ਦਾ ਰਾਜ ਅੱਧਾ ਘੰਟਾ ਦੇ ਦਿਓ ਜੋ ਮੈਂ ਕਰਾਂ ਸੋ ਮੇਰੀ ਚੱਲੂ ਉਹ ਕਹਿੰਦਾ ਇਹ ਕੀ ਗੱਲ ਐ ਚਾਹ ਪਾਣੀ ਪੀਂਦੇ ਪੀਂਦੇ ਅੱਧਾ ਘੰਟਾ ਹੋ ਜੂ ਲੈ ਕਹਿੰਦਾ ਅੱਧਾ ਘੰਟਾ ਪਾਈ ਇਹ ਜਿਹੜਾ ਭਾਈ ਰਾਜ ਐ ਇਹ ਤੈਨੂੰ ਮੈਂ ਸੌਂਪਦਾ ਇੰਦਰ ਭਗਵਾਨ ਨੇ ਭਾਈ ਚੂਲੀ ਛੜਤੀ ਕਹਿੰਦਾ ਲਓ ਮਹਾਰਾਜ ਅੱਧਾ ਘੰਟਾ ਇਹ ਜਿਹੜਾ ਰਾਜ ਐ ਇਹ ਇੰਦਰਾ ਰਾਜ ਸੋਨੂੰ ਸੰਭਾਤਾ ਉਹ ਜਦੋਂ ਹੁਣ ਪਾਈ ਉਹ ਇੰਦਰਾਪੁਰੀ ਦਾ ਰਾਜ ਉਹਨੂੰ ਸੰਭਾਤਾ ਉਹ ਮਾਲਕ ਬਣ ਗਿਆ ਉਹਨੂੰ ਕਹਿੰਦਾ ਜਿਹੜੇ ਆ ਪਊਏ ਦਿੱਤੇ ਨੇ ਨਾ ਤੈਨੂੰ ਇਹਨੇ ਬਹਿ ਜਾ ਇੰਨਾ ਤੇ ਮਹਿਕਦੇਵ ਦਾ ਹੱਥ ਉਹਨੂੰ ਫੜਾਤਾ ਕਹਿੰਦਾ ਲੈ ਅੱਜ ਤੋਂ ਇਹ ਰਾਤ ਨੂੰ ਇੱਥੇ ਨਹੀਂ ਆਊਗੀ ਰਾਤ ਨੂੰ ਉਹ ਉੱਥੇ ਰਿਹਾ ਕਰੂਗੀ ਉਹ ਕਹਿੰਦਾ ਮਾਂ ਪਿਓ ਨੇ ਤੈਨੂੰ ਵਿਆਹ ਤੀ ਇੰਦਰਵੰਨਿਓ ਕਹਿੰਦਾ ਅੱਜ ਇਹਦੇ ਖਾੜੇ 'ਚੋਂ ਮੈਂ ਤੈਨੂੰ ਇਹਦਾ ਹੱਥ ਫੜਾਤਾ ਇਹ ਮੁੜ ਕੇ ਇੱਥੇ ਆਊਗੀ ਨਹੀਂ ਪੌਂਆਂ ਤੇ ਬਹਿ ਕੇ ਚੱਲ ਉਹਨੇ ਉਹਦੀ ਬਾਰਿਸ਼ ਪੈਣ ਲਾਤੀ ਜਿਹੜੇ ਬਾਹਰ ਬੰਦੇ ਖੜੇ ਸੇ ਉਹ ਬਾਰਿਸ਼ ਪੈਣ ਕਰਕੇ ਅੰਦਰ ਵੜ ਗਏ ਉਹ ਭਾਈ ਮਹਿਕ ਦੇਵ ਰਾਣੀ ਨੂੰ ਲੈ ਕੇ ਰਾਜਕੁਮਾਰ ਆਪਦੇ ਸ਼ਹਿਰ 'ਚ ਆ ਗਿਆ ਉਹ ਜੋਗੀ ਆਪਦਾ ਟੱਲੇ ਤੇ ਮੁੜ ਗਿਆ ਉਹ ਜਦੋਂ ਦੇਖਿਆ ਵੀ ਉਹ ਹੈ ਨਹੀਂ ਇੱਥੇ ਉਹ ਕਹਿਣ ਲੱਗੀਆਂ ਪਰੀਆਂ ਕਹਿੰਦੀ ਮਹਾਰਾਜ ਉਹ ਤਾਂ ਉਹ ਭਾਵੇਂ ਨੇ ਉਹਨਾਂ ਦਾ ਹੱਥ ਫੜਾ ਤਾਂ ਉਹਨੂੰ ਵੀ ਤੇਰੀ ਹੋ ਚੁੱਕੀ ਕਹਿੰਦਾ 300 ਪਰੀ ਸੀ ਹੋਰ ਦੇ ਦਾਂ ਕਹਿੰਦਾ ਮੇਰਾ ਜਿਹੜਾ ਕਹਿੰਦਾ ਸੇਰੇ ਦਾ ਛੱਟਾ ਸੀ ਓਏ ਕਹਿੰਦਾ ਉਹ ਦੇਤਾ ਚੱਲ ਕਹਿੰਦਾ ਭਾਈ ਉਦੋਂ ਮਾਲਕ ਉਹ ਸੀ ਜਿਹੜੀ ਉਹਨੇ ਕਰਤੀ ਉਹ ਤਾਂ ਹੁਣ ਉਹੀ ਰਹੂਗੀ ਉਹ ਭਾਈ ਉੱਥੇ ਆਪਦੇ ਸ਼ਹਿਰ ਚ ਆ ਗਿਆ ਹੁਣ ਮਹਿਕਦੇਵ ਉਹ ਲੜਕੀ ਜਿਹੜੀ ਵਿਆਹੀ ਸੀ ਉਹ ਰਾਣੀ ਬਣ ਗਈ ਉਹ ਭਿਰ ਪਾਈਓ ਨੂੰ ਕਹਿਣ ਲੱਗਿਆ ਰਾਤ ਨੂੰ ਇੱਕ ਦਿਨ ਕਹਿੰਦਾ ਤੂੰ ਤਾਂ ਕਹਿੰਦੀ ਸੀ ਤੇਰੇ ਵਰਗੇ ਹਜ਼ਾਰਾ ਦੇਖ ਲੇ ਮੈਂ ਕਹਿੰਦਾ ਅੱਜ ਬੋਲ ਕਾਇ ਦਿਨ ਹੋਗੇ ਕਹਿੰਦੀ ਤਾਂ 10 ਦਿਨ ਕਿਹਾ ਤੀ ਅੱਜ ਨੌਮਾ ਦੇਣਾ ਕਹਿੰਦਾ ਫਿਰ 10 ਦਿਨਾਂ ਤੋਂ ਪਹਿਲਾਂ ਪਹਿਲਾਂ ਤੈਨੂੰ ਰਾਣੀ ਬਣਾ ਲਿਆ ਤੇਰੇ ਨਾਲ ਛਟੀਆਂ ਦਾ ਜੀ ਵਾਪਸ ਵਾਬ ਕਰਤਾ ਉਹ ਛਟੀਆਂ ਦਾ ਬਦਲਾ ਵੀ ਲੈ ਲਿਆ ਵੀ ਭਰਾਵੋ ਉਹਨੇ ਫਿਰ ਹੱਥ ਬੰਨ ਕੇ ਵੀ ਇਹੀ ਕਿਹਾ ਕਹਿੰਦੀ ਜਿਹੜੇ ਮਰਦਾਂ ਦੇ ਕੰਮ ਹੁੰਦੇ ਨੇ ਉਹ ਵੱਡੇ ਹੀ ਹੁੰਦੇ ਨੇ ਕਹਿੰਦੀ ਮਰਦਾਂ ਦਾ ਮਰਦਾਂ ਦੀ ਰੀਤ ਜਨਾਨੀ ਨਹੀਂ ਕਰ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ